ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਜਿੰਨੇ ਵੀ ਪੰਜਾਬ ਦੇ ਇਨਫਲੂਐਂਸਰ ਨੇ, ਜਿਨ੍ਹਾਂ ਵੱਲੋਂ ਗੰਦ, ਅਸ਼ਲੀਲਤਾ ਅਤੇ ਭੱਦੀ ਸ਼ਬਦਾਵਲੀ ਪਰੋਸੀ ਗਈ ਪੰਜਾਬ ਦੇ ਲੜਕੇ ਅਤੇ ਲੜਕੀਆਂ ਨੂੰ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਇਹ ਧਮਕੀ ਪਹਿਲਾਂ ਦਿੱਤੀ ਸੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ। ਉਸ ਤੋਂ ਬਾਅਦ ਉਸ ਦੇ ਸਾਥੀਆਂ ਵੱਲੋਂ ਲਗਾਤਾਰ ਇਹਨਾਂ ਇਨਫਲੂਐ ਜਿਹੜੇ ਇਨਫਲੂਐਂਸਰ ਨੇ, ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਜਿੱਥੇ ਮਰਜ਼ੀ ਭੱਜ ਲਓ, ਤੁਹਾਨੂੰ ਅਸੀਂ ਗੱਡੀ ਚਾੜ੍ਹਾਂਗੇ, ਜਾਂ ਆਪਣੇ ਅਕਾਊਂਟ ਤੋਂ ਉਹ ਵੀਡੀਓ ਡਿਲੀਟ ਕਰੋ ਜਿਸ ਦੇ ਨਾਲ ਪੰਜਾਬ ਦਾ ਸੱਭਿਆਚਾਰ ਖਰਾਬ ਹੋ ਰਿਹਾ ਹੈ। ਪਹਿਲਾਂ ਕਤਲ ਹੋਇਆ ਭਾਬੀ ਜਿਹੜੀ ਕਮਲ ਕੌਰ ਹੈ, ਵੈਸੇ ਤਾਂ ਨਾਮ ਉਹਦਾ ਕੰਚਨ ਕੁਮਾਰੀ ਹੈ, ਉਹ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸਦੇ ਸਾਥੀਆਂ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਜਿਹੜੀ ਜ਼ਿੰਮੇਵਾਰੀ ਲਈ। ਬਠਿੰਡੇ ਦੀ ਪੁਲਿਸ ਅਤੇ ਐਸਐਸਪੀ ਅਮਨੀਤ ਕੌਂਡਲ ਵੱਲੋਂ ਛਾਪੇਮਾਰੀ ਕਰਕੇ ਉਹਨਾਂ ਸਿੰਘਾਂ ਨੂੰ, ਉਹਨਾਂ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਤਿੰਨ ਦਿਨ ਦੇ ਰਿਮਾਂਡ ਤੇ ਨੇ। ਲੇਕਿਨ ਇੱਕ ਹੋਰ ਇਨਫਲੂਐਂਸਰ ਹੈ, ਦੱਸਿਆ ਜਾ ਰਿਹਾ ਹੈ ਕਿ Deepika Luthra ਤੇ ਮੰਡਰਾ ਰਹੀ ਮੌਤ, ਮੁੜ ਮਿਲੀ ਧਮਕੀ। ਲੂਥਰਾ ਨੂੰ ਧਮਕੀ, ਕੀ ਕਿਹਾ ਅੱਗੇ ਦੱਸਦੇ ਹਾਂ। ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਧਮਕੀ ਤੋਂ ਬਾਅਦ ਦੀਪਕ ਲੂਥਰਾ ਨੂੰ Deepika Luthra ਨੂੰ ਲਗਾਤਾਰ ਧਮਕੀ ਭਰੇ ਸੁਨੇਹੇ ਤੇ ਈਮੇਲ ਭੇਜੇ ਜਾ ਰਹੇ ਹਨ। Deepika Luthra ਨੂੰ ਲਗਾਤਾਰ ਤੀਜੀ ਵਾਰ ਮਿਲੀ ਧਮਕੀ। ਦੀਪਿਕਾ ਨੂੰ ਈਮੇਲ ਤੇ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਦੱਸ ਦਈਏ ਕਿ ਹੁਣ ਇਹ ਕਿਸੇ ਰਮਨਦੀਪ ਸਿੰਘ ਨਾਮ ਦੇ ਵਿਅਕਤੀ ਵੱਲੋਂ ਧਮਕੀ ਦਿੱਤੀ ਗਈ ਹੈ। ਈਮੇਲ ਰਾਹੀਂ ਧਮਕੀ ਦਿੰਦੇ ਹੋਏ ਰਮਨਦੀਪ ਸਿੰਘ ਨਾਮ ਦਾ ਵਿਅਕਤੀ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਸਾਥ ਦੇਣ ਦੀ ਗੱਲ ਆਖ ਕੇ ਆਖ ਰਿਹਾ ਹੈ। ਉਸ ਨੇ ਧਮਕੀ ਦਿੰਦੇ ਹੋਏ ਕਿਹਾ ਕਿ ਉਸ ਦੀ ਦੀਪਿਕਾ ਦੀ ਕੋਈ ਗਲਤ ਵੀਡੀਓ ਨਾ ਆਵੇ, ਨਹੀਂ ਤਾਂ ਉਸ ਦੇ ਨਾਲ ਬਹੁਤ ਵੱਡਾ ਗਲਤ ਹੋਵੇਗਾ। ਉਸ ਨੂੰ ਪਤਾ ਹੈ ਕਿ ਉਸ ਦੀਆਂ ਵੀਡੀਓ ਨਾਲ ਮਾਹੌਲ ਮਾਹੌਲ ਜਿਹੜਾ ਕੀ ਬਣ ਰਿਹਾ ਹੈ, ਪੰਜਾਬ ਕਿੱਧਰ ਨੂੰ ਜਾ ਰਿਹਾ ਹੈ। ਉਹ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਹੈ। ਪਹਿਲਾਂ ਉਸ ਨੂੰ ਬੇਇੱਜ਼ਤ ਕਰਵਾ ਕੇ ਆਰਾਮ ਨਹੀਂ ਆਇਆ, ਬੇਇੱਜ਼ਤੀ ਕਰਵਾ ਕੇ ਆਰਾਮ ਨਹੀਂ ਆਇਆ। ਉਸ ਦਾ ਹੰਕਾਰ, ਪੈਸੇ ਕੁਝ ਵੀ ਉਸ ਦਾ ਸਾਥ ਨਹੀਂ ਦੇਵੇਗਾ। ਯਾਨੀ ਕਿ ਕਾਬਲੇ ਗੌਰ, ਇਸ ਬੀਤੇ ਦਿਨ ਬੱਬਰ ਖਾਲਸਾ ਇੰਟਰਨੈਸ਼ਨਲ ਦਾ ਜ਼ਿਕਰ ਕਰਦੇ ਹੋਏ ਕਈ ਈਮੇਲ ਭੇਜੇ ਗਏ ਸਨ, ਜਿਸ ਵਿੱਚ Deepika Luthra ਅਤੇ ਪ੍ਰੀਤ ਜੱਟੀ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ। ਦੱਸ ਦਈਏ ਕਿ ਇਹ ਧਮਕੀ Deepika Luthra ਨੂੰ ਅੰਮ੍ਰਿਤਪਾਲ ਸਿੰਘ ਮਹਿਰੋਂ ਖਿਲਾਫ ਮਾਮਲਾ ਦਰਜ ਕਰਨ ਮਗਰੋਂ ਹੀ ਮਿਲੀ ਸੀ। ਯਾਨੀ ਕਿ ਪੰਜਾਬ ਦੇ ਵਿੱਚ ਜਿਹੜਾ ਸਥਿਤੀ ਹੈ ਉਹ ਡਾਵਾਂਡੋਲ ਬਣੀ ਹੋਈ ਹੈ। ਖਾਸ ਕਰਕੇ ਜਿਹੜੇ ਇਨਫਲੂਐਂਸਰ ਨੇ, ਜਿਵੇਂ Deepika Luthra ਹੈ, ਇਹਨਾਂ ਨੂੰ ਵੀ ਧਮਕੀਆਂ ਮਿਲ ਰਹੀਆਂ ਨੇ ਰਮਨ ਨੇ ਰਮਨਦੀਪ ਨਾਮ ਦੇ ਨਿਹੰਗ ਸਿੰਘ ਵੱਲੋਂ। ਉਹ ਕਹਿੰਦੇ ਨੇ ਕਿ ਤੁਹਾਨੂੰ ਭਾਈ ਅੰਮ੍ਰਿਤਪਾਲ ਖਾਲਸਾ ਨੇ ਵੀ ਸਮਝਾਇਆ ਸੀ, ਹੋਰ ਲੋਕਾਂ ਨੇ ਸਮਝਾਇਆ, ਲੇਕਿਨ ਤੁਸੀਂ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆਏ। ਜੇਕਰ ਵੀਡੀਓ ਅੱਗੇ ਤੋਂ ਤੁਹਾਡੀਆਂ ਆਈਆਂ ਤੇ ਤੁਹਾਨੂੰ ਵੀ ਜਿਹੜਾ ਹੈ ਉਸ ਦਾ ਹਰਜਾਨਾ ਭੁਗਤਣਾ ਪਵੇਗਾ।